ਸਦਾ ਡਿਟੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀਐ ਸਜਣ ਸੱਚਾ ਪਤਸ਼ਾਹ ਸਿਰ ਸਾਹ ਦੇ ਸਾਹ ਜਿਸ ਪਾਸ ਬੈਠਿਆ ਸੋਹੀਐ ਸੰਤ ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ ਵਿਸਾਹ ਜਿਸ ਬਾਸ ਬੈਠਿਆ ਸਹੀਐ ਸਭਨਾ ਦਾ ਵਿਸਾਹ ਸੁਰਠ ਮਹਲਾ 5ਮ ਪ੍ਰਭ ਕੀ ਸਰਨ ਸਗਲ ਭੈ ਲਾਥੇ ਦੁੱਖ ਬਿਨਸੇ ਸੁਖ ਪਾਇਆ ਨਿਆਲ ਹੋਆ ਪਰਮ ਭਰਮ ਸਾਮੀ ਉਰਾ ਸਤਗੁਰ ਧਿਆਇਆ ਪ੍ਰਭ ਕੀ ਸਰਨ ਸਗਲ ਪਹਿ ਲਾਥੀ ਦੁੱਖ ਬਿਨਸੇ ਸੁਖ ਪਾਇਆ ਦਇਆਲੁ ਆਪਰ ਬ੍ਰਹਮ ਸਾਮੀ ਪੂਰਾ ਸਤਗੁਰੁ ਧਿਆਇਆ ਪ੍ਰਭ ਜੀਓ ਤੂੰ ਮੇਰੋ ਸਾਹਿਬ ਦਾਤਾ ਕਰ ਕਿਰਪਾ ਪ੍ਰਭ ਦੀਨ ਦਇਆਲਾ ਗੁਣ ਗਾਵਉ ਰੰਗ ਰਤਾ ਰਹਾਉ ਸਤਗੁਰ ਨਾਮੰਧਾਨੰਦ ਰੜਾਇਆ ਚਿੰਤਾ ਸਗਲ ਬਿਨਸੀ ਕਰ ਕਿਰਪਾ ਆਪਣੋ ਕਰ ਲੀਨਾ ਮਨ ਵਸਿਆ ਅਵਨਸੀ ਤਾਂ ਕੋ ਬਿਗਨ ਨ ਕੋ ਲਾਗੇ ਜੋ ਸਤਗੁਰ ਆਪਣੈ ਰਾਖੇ ਚਰਨ ਕਮਲ ਵਸੈ ਰਿਦ ਅੰਤਰ ਅਮਰਤ ਹਰ ਰਸ ਚਾਖੀ ਕਰ ਸੇਵਾ ਸੇਵਕ ਪ੍ਰਭ ਆਪਣੇ ਜਨ ਮਨ ਕੀ ਇਛ ਪਜਾਈ ਨਾਨਕ ਦਾਸ ਤਾਂ ਕੈ ਬਲਿਹਾਰੈ ਜਿਨ ਪੂਰਨ ਪੈਜ ਰਖਾਈ ਕਰ ਸੇਵਾ ਸੇਵਕ ਪ੍ਰਭ ਆਪਣੇ ਜਿਨ ਮਨ ਕੀ ਇਛੁ ਪ੍ਰਜਾਈ ਨਾਨਕ ਧਾਸ ਤਾ ਕਹਿ ਬਲਹਰ ਜਿਨ ਪੂਰਨ ਭੈਜ ਰਖਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਰਠ ਮਹਲਾ 5 ਰੱਬ ਕੀ ਸਰਨ ਸਗਲ ਭੈ ਲਾਥੇ ਦੁੱਖ ਬਿਨ ਸੇ ਸੁਖ ਪਾਇਆ ਦਿਆਲ ਹੋਆ ਪਰਮ ਬ੍ਰਹਮ ਸਵਾਮੀ ਪੂਰਾ ਸਤਗੁਰ ਤੇ ਆਇਆ ਵਾਹਿਗੁਰੂ ਜੀ ਕਾ ਖਾਲਸਾ ਗੁਰੂ ਜੀ ਕੀ ਵਾਹ ਗੁਰੂ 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 ਵਾਹ why guru why guru why guru why guru